Marriage, Family & Divorce ਮਾਪੇ ਜ਼ਰੂਰ ਵੇਖਣ। ਸ਼ਰਮਾ ਅੱਜ ਸਾਡੇ ਨਾਲ ਨੇ ਐਡਵੋਕੇਟ ਹਰਿੰਦਰ ਡੱਬ ਜੀ। ਡੱਬ ਸਾਹਿਬ, ਅ, ਸਮਾਜਿਕ ਅਸੀਂ ਦੇਖਦੇ ਹਾਂ, ਮੁੱਦੇ ਦੇਖਦੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਪਾਸੇ Lovemarriage, ਇੱਕ ਪਾਸੇ ਤਲਾਕ, ਤੇ ਉਹ ਇਹ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਹੋ ਰਹੀਆਂ ਨੇ ਕਿ ਅਸੀਂ ਕਾਫੀ ਕੇਸ ਸਾਡੇ ਕੋਲ ਆਉਂਦੇ ਨੇ ਐਜ਼ ਏ ਮੀਡੀਆ ਦੇ ਤੌਰ ਤੇ ਵੀ ਕਿ ਜੀ ਮੇਰਾ ਹਸਬੈਂਡ ਬਾਹਰਲੇ ਦੇਸ਼ 'ਚ ਹੈ ਤੇ ਮੈਨੂੰ ਇੱਥੇ ਕੋਈ ਪੁੱਛ ਨਹੀਂ ਰਿਹਾ। ਇਸ ਕੇਸ ਦਾ ਤੁਸੀਂ ਕਾਰਨ ਕੀ ਸਮਝਦੇ ਹੋ?
ਐਕਚੁਅਲੀ ਅਨਫੇਥਫੁਲਨੈਸ ਹੈਗੀ ਹੈ ਜੀ। ਹਰ ਕੋਈ ਬੰਦਾ ਆਪਣੀ ਇਸ ਟਾਈਮ ਇਹੀ ਚਾਹ ਰਿਹਾ ਕਿ ਮੈਨੂੰ ਇੰਡੀਪੈਂਡੈਂਸ ਮਿਲ ਜੇ, ਇੰਡੀਪੈਂਡੈਂਟ ਮਿਲੇ ਸਾਰਾ ਸਿਸਟਮ, ਜੋ ਮੈਂ ਰਹਿਣਾ ਚਾਹੁੰਦਾ, ਖਾਣਾ ਚਾਹੁੰਦਾ, ਪੀਣਾ ਚਾਹੁੰਦਾ, ਟਰੈਵਲ ਕਰਨਾ ਚਾਹੁੰਦਾ। ਅੱਗੇ ਸੀਗੇ ਵੱਡੇ ਪਰਿਵਾਰ, ਉਸ ਤੋਂ ਬਾਅਦ ਆ ਗਈਆਂ ਨਿਊਕਲੀਅਰ ਫੈਮਿਲੀਜ਼, ਉਸ ਤੋਂ ਬਾਅਦ ਆ ਗਈਆਂ ਮਾਈਕਰੋ ਨਿਊਕਲੀਅਰ ਫੈਮਿਲੀਜ਼। ਹੁਣ ਮਾਈਕਰੋ ਨਿਊਕਲੀਅਰ ਫੈਮਿਲੀਜ਼ ਤੋਂ ਬਾਅਦ ਆ ਗਿਆ ਜੀ ਮੈਂ ਇਕੱਲਾ ਹੀ ਰਹਿਣਾ।
ਇਹ ਮਾਈਕਰੋ ਨਿਊਕਲੀਅਰ ਫੈਮਿਲੀਜ਼ ਕੀ ਹੁੰਦੀਆਂ ਨੇ?
ਮਾਈਕਰੋ ਨਿਊਕਲੀਅਰ ਫੈਮਿਲੀਜ਼ ਆ ਗਈਆਂ ਹਸਬੈਂਡ ਵਾਈਫ, ਨਾ ਪੇਰੈਂਟਸ ਰਹਿਣਗੇ ਨਾਲ, ਨਾ ਕੋਈ ਹੋਰ ਰਹੇਗਾ, ਹਸਬੈਂਡ ਵਾਈਫ।
ਮਤਲਬ ਦੋਨੋਂ ਹਸਬੈਂਡ ਵਾਈਫ ਤੇ ਜਿਹੜੇ ਬੱਚੇ ਉਹਨਾਂ ਦੇ।
ਬੱਚੇ ਵੀ ਜਾ ਕੇ ਹੋਸਟਲ ਪਾ ਦਿੰਦੇ ਆ।
ਨਹੀਂ, ਕਿਤੇ ਨਾ ਕਿਤੇ ਅ, ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਵਿੱਚ ਬਾ- ਕਾਫੀ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ ਪਈਆਂ ਸੀਗੀਆਂ ਕਿ ਇੱਕ ਨੀਲਾ ਡਰਮ ਹੋ ਗਿਆ, ਇੱਕ ਲੜਕੀ ਨੇ ਇੱਕ ਪਤੀ ਮਰਵਾਤਾ ਆਪਣਾ ਸ਼ਿਲੌਂਗ ਦੇ ਵਿੱਚ। ਤਾਂ ਇਸ ਘਟਨਾ ਨੂੰ ਤੁਸੀਂ ਕਿਤੇ ਨਾ ਕਿਤੇ ਕਿਹਾ ਮਾਪਿਓ ਦਾ ਵੀ ਕਸੂਰ ਹੈਗਾ ਕਿਤੇ ਨਾ ਕਿਤੇ?
ਇਹਦੇ ਵਿੱਚ ਦੇਖੋ ਜੀ, ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਬੱਚੇ ਤੇ ਕੰਪਲਸ਼ਨ ਨਹੀਂ ਕਰ ਸਕਦਾ ਕਿ ਉਹ marriage ਕਰੇ।
ਅੱਛਾ ਜੀ।
ਇਨਫੈਕਟ ਇਹਦੇ ਵਿੱਚ ਸਾਨੂੰ ਰਾਈਟ ਵੀ ਮਿਲੇ ਪਏ ਹੈ, ਸਾਨੂੰ ਲਾ ਰਾਈਟਸ ਦਿੰਦਾ ਹੈਗਾ ਸਾਰੇ।
ਠੀਕ ਹੈ ਜੀ।
ਈਵਨ ਹਾਈ ਕੋਰਟਸ ਜਿਹੜੀਆਂ ਹੈਗੀਆਂ, ਉਹਨਾਂ ਦੇ ਮੈਰਿਜਸ ਹੁੰਦੀਆਂ, ਪ੍ਰੋਟੈਕਸ਼ਨ ਵੀ ਦਿੰਦੇ ਹੈਗੇ ਜੇ ਕੋਈ ਉੱਪਰ ਥੱਲੇ ਕੁਝ ਕਰਦਾ ਹੈਗਾ ਤੇ। ਬਟ ਪ੍ਰੋਬਲਮ ਆਂਦੀ ਪਈ ਹੈ ਕਿ ਪੇਰੈਂਟਸ ਇਮੋਸ਼ਨਲੀ ਜਾਂ ਹੋਰ ਐਸਪੈਕਟ ਤੇ ਕਿਤੇ ਨਾ ਕਿਤੇ ਜਾ ਕੇ ਬੱਚਿਆਂ ਨੂੰ ਕੰਪੈਲ ਕਰਦੇ ਆ ਕਿ ਵਿਆਹ ਇੱਥੇ ਹੀ ਕਰੋ, ਸਾਡੀ ਮਰਜ਼ੀ ਨਾਲ ਕਰੋ, ਸਾਡੀ ਕਾਸਟ ਵਿੱਚ ਕਰੋ, ਸਾਡੇ ਰਿਲੀਜਨ ਵਿੱਚ ਕਰੋ। ਉਹਦੇ ਨਾਲ ਪ੍ਰੋਬਲਮ ਕੀ ਆਂਦੀ ਪਈ ਹੈ? ਫਾਰ the time being ਤਾਂ ਕੰਪੈਲ ਹੋ ਗਏ, ਦੱਬੇ ਗਏ, ਸਪਰੈਸ ਹੋ ਗਏ।
ਹਾਂਜੀ ਠੀਕ ਹੈ।
ਬਟ ਉਸ ਤੋਂ ਬਾਅਦ ਕੀ? ਉਹ ਸਪਰੈਸ਼ਨ ਕਿਤੇ ਨਾ ਕਿਤੇ ਜਾ ਕੇ ਫਰਸਟ੍ਰੇਸ਼ਨ ਬਣਨੀ ਹੈ। ਉਹ ਫਰਸਟ੍ਰੇਸ਼ਨ ਕਿਤੇ ਨਾ ਕਿਤੇ ਜਾ ਕੇ ਫਿਰ ਐਕਸਪਲੋਡ ਕਰੇਗੀ, ਫਿਰ ਨੁਕਸਾਨ ਹੋਏਗਾ। ਔਰ ਜੋ ਨੀਲਾ ਡਰਮ ਜਾਂ ਹੋਰ ਐਕਸ- ਹੋਣ ਦੇ ਹੈਗੇ ਆ, ਇਹੀ ਕਾਰਨ ਹੈਗੇ ਘਰਦਿਆਂ ਦੇ ਥੱਲੇ ਆ ਕੇ ਪ੍ਰੈਸ਼ਰ ਦੇ ਵਿੱਚ ਉਹਨਾਂ ਨੇ ਮੈਰਿਜਸ ਤੇ ਕਰ ਲਈ, ਪਰ ਉਸ ਤੋਂ ਬਾਅਦ ਕੀ? ਉਸ ਤੋਂ ਬਾਅਦ ਉਹਨਾਂ ਦੇ ਪੱਲੇ ਕੁਝ ਨਹੀਂ ਰਹਿੰਦਾ। ਉਹ ਫਿਰ ਫਿਰ ਆਪਣੇ ਜੋ ਲਾਈਫ ਜੀਣਾ ਚਾਹੁੰਦੇ ਆ, ਉਹਦੇ ਵਿੱਚ ਕਿਸੇ ਦੀ ਬਲੀ ਲੱਗਦੀ ਪਈ ਹੈ।
ਪਰ ਕਿਤੇ ਨਾ ਕਿਤੇ ਜਿਹੜੇ ਤੁਹਾਡਾ ਕਹਿਣ ਦਾ ਕਿ ਮਾਪਿਓ ਵੀ ਜਿਹੜਾ ਦਬਾਅ ਬਣਾਉਂਦੇ ਨੇ ਬੱਚਿਆਂ ਦੇ ਸੋਸ਼ਲ ਆਪਣੇ ਜਿਹੜਾ ਆਪਣੀ ਜਿਹੜੀ ਰਿਸਪੈਕਟ ਵਾਸਤੇ, ਤੇ ਉਹ ਇਹ ਗਲਤ ਹੈ ਕਿਤੇ ਨਾ ਕਿਤੇ ਕਿ ਆਪਣੇ ਬੱਚੇ ਨੂੰ ਪੁੱਛ ਕੇ ਕਿਸੇ ਦੀ ਦੂਸਰੇ ਦੀ ਜਿਹੜੀ ਲਾਈਫ ਹੈ, ਕਿਸੇ ਦੂਸਰੀ ਫੈਮਿਲੀ ਦੇ ਬੱਚੇ ਦੀ, ਉਹ ਵੀ ਮੈਂ ਦੇਖਦਾ ਕਿਤੇ ਨਾ ਕਿਤੇ ਦੋ- ਦੋਨੋਂ ਫੈਮਲੀਆਂ ਇਫੈਕਟ ਕਰਦੀਆਂ ਪਈਆਂ ਨੇ।
ਹੂੰ। ਜੀ। ਸੋ ਦੋਨੋਂ ਫੈਮਿਲੀਜ਼ ਇਫੈਕਟ ਤੇ ਕਰਦੀਆਂ ਪਈਆਂ ਹੈਗੀਆਂ, ਉਸ ਤੋਂ ਬਾਅਦ ਉਹਨਾਂ ਦੇ ਰਿਲੇਟਿਵਸ, ਉਸ ਤੋਂ ਬਾਅਦ ਉਸ ਐਸਪੈਕਟ ਦਾ ਉਹਦੇ ਭੈਣ ਭਰਾਵਾਂ ਦੇ ਕਿੰਨਾ ਅਸਰ ਪੈਂਦਾ ਪਿਆ, ਉਹਨਾਂ ਦੇ ਕਿੰਨੀਆਂ ਬੰਦਸ਼ਾਂ ਵੱਜਦੀਆਂ ਪਈਆਂ, ਉਹਨਾਂ ਦਾ ਸੋਸ਼ਲ ਬਾਈਕਾਟ ਕਿੰਨਾ ਹੁੰਦਾ ਪਿਆ, ਬਿਜ਼ਨਸ ਬਾਈਕਾਟ ਕਿੰਨਾ ਹੁੰਦਾ ਪਿਆ, ਬਹੁਤ ਨੁਕਸਾਨ ਹੁੰਦਾ ਪਿਆ। ਕਿਉਂਕਿ ਤੁਸੀਂ ਇੱਕ marriage ਨਹੀਂ ਕਰਦੇ ਪਏ, ਦੋ ਫੈਮਿਲੀਜ਼ ਦੀ ਉਹਨੂੰ ਕੰਪੈਟੀਬਿਲਿਟੀ ਲੈਣ ਡੇ ਹੋ, ਉਹਨਾਂ ਦੇ ਰਿਲੇਟਿਵਸ ਦੀ ਕੰਪੈਟੀਬਿਲਿਟੀ ਲੈਣ ਡੇ ਹੋ, ਬਟ ਹੁੰਦਾ ਕੀ ਪਿਆ, ਆਪਾਂ ਜਬਰਨ ਸਭ ਕੁਝ ਕਰਦੇ ਪਏ ਆ, ਕਿਉਂਕਿ ਆਪਾਂ ਅੱਜ ਦੀ ਡੇਟ ਵਿੱਚ ਦੋ ਹਜ਼ਾਰ ਪੱਚੀ ਵਿੱਚ ਰਹਿਣ ਡੇ ਜੀ, ਸਦੀ ਬਦਲ ਗਈ ਹੈ, ਬਟ ਸਾਡੀ ਸੋਚ ਨਹੀਂ ਬਦਲੀ ਹਜੇ ਤੱਕ, ਕਿਉਂਕਿ ਦੋ ਹਜ਼ਾਰ ਪੱਚੀ ਮੈਟਰ ਕਰਦਾ, ਸਾਡਾ ਚੌਥਾ ਹਿੱਸਾ ਸਦੀ ਦਾ ਖਤਮ ਹੋ ਗਿਆ, ਪਰ ਸਾਡੀ ਸੋਚ ਕਿਹੜੀ ਚੱਲਦੀ ਪਈ ਹੈ?
ਹਾਂਜੀ। ਅੱਛਾ ਜੀ।
ਉੱਨੀ ਸੌ ਵਾਲੀ।
ਆ ਤੁਹਾਡੇ ਕੋਲ ਹੋਰ ਇਹ ਕੁਐਸਚਨ ਆਉਂਦਾ ਪਿਆ ਸਾਡੇ ਕੋਲ ਸਮਾਜਿਕ ਤੌਰ ਤੇ ਵੀ ਕਿ ਲੜਕੀਆਂ ਜਿਹੜੀਆਂ ਅਸੀਂ ਜਿੱਦਾਂ ਪੰਜਾਬ ਏਰੀਏ ਚ ਹੈ ਸਿਸਟਮ, ਇੱਥੇ ਕਾਫੀ ਮੈਰਿਜ ਜਿਹੜੀਆਂ ਹੁੰਦੀਆਂ ਨੇ, ਬੱਚੇ ਫੋਰਨ ਚ ਨੇ, ਕਿਤੇ ਲੜਕੀ ਹੈ ਕਿਤੇ ਲੜਕਾ ਹੈ, ਉਹਨਾਂ ਦੇ ਵਿੱਚ ਵੀ ਕਾਫੀ ਜਿਹੜੇ ਜਿਹੜੇ ਆਪਾਂ ਦੇਖੇ ਨੇ ਕਿ ਇਸ ਤਰ੍ਹਾਂ ਦੇ ਮਾਮਲੇ ਕਿ ਉਹ ਮੈਰਿਜ ਤੋਂ ਬਾਅਦ ਉਹਨਾਂ ਦਾ ਮਹੀਨੇ ਦੋ ਮਹੀਨੇ ਬਾਅਦ ਵੀ ਨਹੀਂ ਮੈਰਿਜ ਚੱਲ ਰਹੀਆਂ।
ਜੀ।
ਕਾਫੀ ਕਾਫੀ ਸਾਡੇ ਕੋਲ ਕੇਸ ਵੀ ਆਏ ਨੇ ਕਿ ਲੜਕੀ ਇੱਥੇ ਹੈ ਤੇ ਲੜਕਾ ਬਾਹਰਲੇ ਦੇਸ਼, ਉਹਨੇ ਮੈਰਿਜ ਕਰਾ ਲਈ, ਜਾਂ ਕੋਈ ਕੁੜੀ ਕਹਿੰਦੇ ਇੱਥੋਂ ਮੈਰਿਜ ਕਰਾ ਕੇ ਬਾਅਦ 'ਚ ਕੈਨੇਡਾ ਗਈ ਤੇ ਬਾਅਦ ਚੋਂ ਇੱਥੇ ਆ ਕੇ ਮੁੰਡੇ ਨੂੰ ਉਹਨੇ ਉੱਥੇ ਛੱਡਤਾ ਕੇ ਜਾ ਕੇ।
ਜੀ ਹੂੰ ਛੱਡ। ਆਪਾਂ ਪਹਿਲਾਂ ਲੇਡੀਜ਼ ਦੀ ਗੱਲ ਕਰੀਏ। ਲੇਡੀਜ਼ ਦੀ ਜਿਹੜੀ ਮੈਰਿਜ ਹੋ ਰਹੀ ਹੈ, ਉਹ ਕਿਤੇ ਨਾ ਕਿਤੇ ਇੰਟੈਲੀਜੈਂਟ ਸੀਗੀ, ਇੰਟੈਲੈਕਚੁਅਲ ਸੀਗੀ, ਉਹਨੇ ਆਇਲਸ ਵਗੈਰਾ, ਟਫਲ ਵਗੈਰਾ ਕਲੀਅਰ ਕੀਤਾ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਅੱਗੇ ਕੀ ਹੁੰਦਾ, ਜਿਹੜੇ ਲੜਕੇ ਦੇ ਘਰ ਦੇ ਜੇ ਅਮੀਰ ਹੈਗੇ ਆ, ਉਹ ਉਹਦੇ ਪੈਸੇ ਲੈਂਦੇ ਆ, ਪੈਸੇ ਭਰਦੇ, ਸੌਰੀ, ਪੈਸੇ ਭਰਦੇ ਪੂਰੇ ਕਿ ਹਾਂ ਜੀ, ਤੁਸੀਂ ਤੁਹਾਨੂੰ ਆਪਾਂ ਬਾਹਰ ਭੇਜ ਦਿੰਨੇ ਆ, ਤੁਸੀਂ ਬਾਅਦ ਚ ਤੁਹਾਨੂੰ ਸਾਡਾ ਮੁੰਡਾ ਬੁਲਾ ਲਓ।
ਹਾਂਜੀ। ਅੱਛਾ ਜੀ। ਠੀਕ ਹੈ।
ਕਹਿ ਲਈਏ ਕਿ ਲੀਗਲ ਟ੍ਰੈਫਿਕਿੰਗ, ਹਿਊਮਨ ਟ੍ਰੈਫਿਕਿੰਗ ਹੋਣ ਡਈ ਹੈ ਐਜ਼ ਪਰ ਕੰਟਰੈਕਚੁਅਲ।
ਅੱਛਾ ਜੀ। ਕਿਤੇ ਨਾ ਕਿਤੇ ਉਹ ਅਹ, ਸੌਦਾ ਹੈ ਕਿਤੇ ਨਾ ਕਿਤੇ।
ਹਾਂਜੀ, ਕੰਟਰੈਕਟ ਚੱਲਦਾ ਪਿਆ ਕਿ ਲੀਗਲ ਹਿਊਮਨ ਟ੍ਰੈਫਿਕਿੰਗ ਹੋਣ ਦੀ, ਇਲੀਗਲ ਨਹੀਂ, ਲੀਗਲ।
ਅੱਛਾ ਅੱਛਾ ਜੀ, ਲੀਗਲ ਦੇ ਤੌਰ।
ਮੈਰਿਜ ਵੀ ਲੀਗਲ ਕਰ ਲੈਂਦੇ ਆ, ਉਸ ਤੋਂ ਬਾਅਦ ਅੱਗੇ ਜਿਹੜਾ ਸਾਰਾ ਪ੍ਰੋਸੈਸ ਆ, ਉਹਨੂੰ ਲੀਗਲ ਪ੍ਰੋਸੈਸ ਨੂੰ ਲੈ ਜਾਂਦੇ ਆ, ਬਟ ਉੱਥੇ ਜਾ ਕੇ ਕੁੜੀਆਂ ਇਸ ਟਾਈਮ ਮੁੱਕਰਦੀਆਂ ਪਈਆਂ, ਉਹ ਕੰਟਰੈਕਟ ਤੋਂ ਮੁੱਕਰਦੇ ਪਏ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਜਾਂ ਤਾਂ ਤੁਸੀਂ ਕੰਟਰੈਕਚੁਅਲ ਮੈਰਿਜ ਕਰਨੀ ਹੈ, ਐਟਲੀਸਟ ਕੰਟਰੈਕਟ ਤਾਂ ਕਰ ਲਓ ਨਾ, ਕੋਈ ਲਿਖਤੀ ਕੰਟਰੈਕਟ ਕਰ ਲਓ, ਕਿਤੇ ਨਾ ਕਿਤੇ ਕੁਛ ਤੇ ਹੋਏ ਤੁਹਾਡੇ ਕੋਲ।
ਅੱਛਾ ਜੀ। ਠੀਕ ਹੈ ਜੀ।
ਪੈਸਾ ਲਾਈ ਜਾਂਦੇ ਆ, ਆਪਾਂ ਪਹਿਲਾਂ ਹੀ ਪੋਡਕਾਸਟ ਕੀਤਾ, ਇਲੀਗਲ ਮਨੀ ਸਾਰੀ ਲਾਈ ਜਾਂਦੇ ਆ, ਲੀਗਲ ਐਸਪੈਕਟ ਤੇ ਕਿਤੇ ਵੀ ਨਹੀਂ ਜਾਣਾ ਇਹਨਾਂ ਨੇ।
ਹਾਂਜੀ ਹਾਂਜੀ।
ਹੁਣ ਉੱਥੇ ਪ੍ਰੋਬਲਮ ਕੀ ਆਂਦੀ ਵੀ ਇਲੀਗਲ ਮਨੀ ਲੱਗੇਗੀ, ਅਗਲਾ ਬੰਦਾ ਕਿਤੇ ਕੋਈ ਵੀ ਕਿਤੇ ਵੀ ਜਾ ਕੇ ਰਿਜ਼ਾਈਲ ਕਰ ਸਕਦਾ ਕਿ ਮੈਂ ਮੇਰਾ ਸੀਗਾ ਹੀ ਨਹੀਂ, ਮੇਰਾ ਕੀ ਕਰ ਲੋਗੇ? ਲੀਗਲ ਐਸਪੈਕਟ ਤੇ ਆਪਾਂ ਆਏ ਨਹੀਂ।
ਤੇ ਕਿਤੇ ਨਾ ਕਿਤੇ ਜਿਹੜੇ ਮੁੰਡੇ ਆ ਜਿਹੜੇ ਫੋਰਨ ਵੀ ਮੈਰਿਜ ਕਰਾ ਲੈਂਦੇ ਆ ਤੇ ਇੱਥੇ ਵੀ ਇੰਡੀਆ 'ਚ ਵੀ,
ਸਰ, ਡਿਊਲ ਮੈਰਿਜਸ
ਤੇ ਇੱਥੇ ਕੁੜੀਆਂ ਨੂੰ ਵਿਚਾਰਿਆਂ ਨੂੰ।
ਹੁਣ ਕਾਫੀ ਘਟਿਆ ਪਿਆ, ਕਿਉਂਕਿ ਹੁਣ ਕੁੜੀਆਂ ਕਰਦੀਆਂ ਪਈਆਂ, ਇੱਕ ਬॉयਫ੍ਰੈਂਡ ਰੱਖਦੀਆਂ ਪਈਆਂ, ਬॉयਫ੍ਰੈਂਡ ਦੇ ਨਾਲ ਇੱਕ ਮੈਰਿਜ ਪੈਰਲਲ ਮੈਰਿਜ ਚਲਾਉਣ ਡੀਆਂ, ਮੈਰਿਜ ਦੇ ਵਿੱਚ ਬਾਹਰ ਜਾਣ ਡੀਆਂ, ਬਾਹਰ ਜਾ ਕੇ ਆਪਣੇ ਬॉयਫ੍ਰੈਂਡ ਨੂੰ ਫਾਈਨੈਂਸ਼ੀਅਲ ਸਪੋਰਟ ਕਰਕੇ ਵਨ ਵੇ ਔਰ ਅਨਦਰ ਉੱਥੇ ਬੁਲਾਉਣ ਡੀਆਂ, ਇੱਥੇ ਹਸਬੈਂਡ ਦੀ ਪੁੱਛ ਪੜਤਾਲ ਨਹੀਂ।
ਅੱਛਾ ਜੀ।
ਉਹਦੇ ਕਾਰਨ ਜਿਹੜਾ ਬੰਦਾ ਪੈਸਾ ਲਾ ਰਿਹਾ, ਜਿੰਨੇ ਕਰੋੜਾਂ ਰੁਪਏ, ਲੱਖਾਂ ਰੁਪਏ ਲਾਏ ਆ, ਉਹ ਸੁਸਾਈਡਲ ਚਲ ਗਏ ਹਸਬੈਂਡਸ। ਹੁਣ ਜਿੱਥੇ ਆ ਗਈ ਲੇਡੀਜ਼ ਦੀ ਗੱਲ, ਉਹ ਲੇਡੀਜ਼ ਬਹੁਤ ਰੇਅਰ ਹੋਣ ਦੇ ਚਾਂਸਸ, ਕਿਉਂਕਿ ਨਾਲੋਂ ਨਾਲ ਮੈਰਿਜ ਰਜਿਸਟਰਡ ਕਰਾ ਕੇ, ਡਾਕੂਮੈਂਟੇਸ਼ਨ ਕਰਕੇ ਫੇਰ ਵਿਆਹ ਹੁੰਦਾ ਪਿਆ।
ਹੂੰ।
ਜਦੋਂ ਉਹਨਾਂ ਦੇ ਹੱਥ ਵੀਜ਼ਾ ਆਉਂਦਾ ਪਿਆ, ਫੇਰ ਅਸਲੀ ਮੈਰਿਜਸ ਹੋਣ ਡੀਆਂ ਕੁੜੀਆਂ ਦੀਆਂ, ਕੁੜੀਆਂ ਦੇ ਘਰ ਦੇ ਵੀ ਅਵੇਅਰ ਹੈ।
ਬਿਲਕੁਲ ਬਿਲਕੁਲ। ਜਿਹੜੀ ਆਪਾਂ ਜੇ ਆਪਾਂ ਲੀਗਲ ਰਾਈਟਸ ਦੇ ਵਿੱਚ ਆਈਏ ਤੇ ਤੁਸੀਂ ਕੀ ਕੀ ਰਾਈਟਸ ਨੇ ਅਗਰ ਕਿਸੇ ਲੜਕੀ ਨਾਲ ਇਦਾਂ ਹੁੰਦਾ ਹੈ?
ਜੀ
ਜਿੱਦਾਂ ਲੜਕੀ, ਇੱਕ ਕੇਸ ਸਾਡੇ ਕੋਲ ਆਇਆ ਸੀਗਾ ਕਿ ਉਹਦਾ ਹਸਬੰਡ ਬਾਹਰ ਹੈ, ਬਾਹਰਲੇ ਦੇਸ਼ ਹੈ, ਉਹ ਲੜਕੀ ਇੰਡੀਆ ਦੇ ਵਿੱਚ, ਉਹਦਾ ਇੱਕ ਬੇਟਾ ਹੈ, ਪਰ ਉਹ ਹਸਬੰਡ ਨਾ ਤੇ ਉਹਨੂੰ ਖਰਚਾ ਦੇ ਰਿਹਾ ਤੇ ਨਾ ਹੀ ਉਹਨੂੰ ਰੱਖਣਾ ਚਾਹੁੰਦਾ।
ਜੀ ਹੂੰ ਦੇਖੋ, ਉਹਦੇ ਵਿੱਚ ਪਹਿਲਾਂ ਤਾਂ ਜਾ ਕੇ ਐਸਐਸਪੀ ਦੇ ਦਰਖਾਸਤ ਦੇ ਕਿ ਮੈਨੂੰ ਇਸ ਬੰਦੇ ਨੇ ਆਹ ਚੀਟ ਕੀਤਾ, ਮੇਰੇ ਨਾਲ ਟੌਰਚਰ ਕੀਤਾ, ਜੋ ਵੀ ਉਹਦੇ ਫੈਕਟਸ ਹੈਗੇ ਉਹ ਦੱਸੇ ਜਾ ਕੇ।
ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਉਹ ਕੋਰਟ ਵਿੱਚ ਆਏ, ਉਹਦਾ ਡੋਮੈਸਟਿਕ ਵਾਇਲੈਂਸ ਦਾ ਕੇਸ ਬਣਦਾ, ਪਲੱਸ ਉਹਦਾ ਇੱਕ ਇੱਕ ਸੌ ਚੁਤਾਲੀ ਬੀਐਨਐਸਐਸ ਬਣਦਾ ਹੈਗਾ, ਜਿਹਦੇ ਵਿੱਚ ਉਹਨੂੰ ਖਰਚਾ ਲੱਗਦਾ, ਉਹਦੇ ਬੱਚੇ ਨੂੰ ਖਰਚਾ ਲੱਗੇਗਾ ਕੋਰਟ ਦਾ, ਜੇ ਉਹ ਨਹੀਂ ਦੇਵੇਗਾ ਬੰਦਾ ਜਾਂ ਅਬਰੋਡ ਹੈਗਾ, ਥਰੂ ਐਮਬੈਸੀ ਵੀ ਹੁੰਦਾ।
ਹੂੰ
ਉਸ ਤੋਂ ਬਾਅਦ ਉਹਦੀ ਪ੍ਰਾਪਰਟੀ ਕੋਈ ਇੱਥੇ ਹੈਗੀ ਹੈ, ਕੋਰਟ ਉਹਨੂੰ ਪ੍ਰਾਪਰਟੀ ਨੂੰ ਅਟੈਚ ਕਰਕੇ ਉਹ ਲੇਡੀ ਦਾ ਖਰਚਾ ਪੂਰਾ ਕਰਕੇ ਦੇਵੇਗੀ।
ਵਕੀਲ ਵਕੀਲ ਸਾਹਿਬ, ਕਿਤੇ ਨਾ ਕਿਤੇ ਆਪਾਂ ਦੇਖਿਆ ਕਿ ਮਾਂ ਪਿਓ ਕੀ ਕਰਦੇ ਨੇ, ਬੜੇ ਸਮਾਰਟ ਹੋ ਗਏ ਨੇ, ਉਹ ਆਪਣੇ ਮੁੰਡੇ ਦਾ ਕੀ ਕਰਦੇ ਨੇ, ਉਹਨੂੰ ਬੇਦਖਲ ਕ- ਕਰ ਦਿੰਦੇ ਨੇ।
ਹੂੰ ਜੀ ਜੀ
ਤੁਸੀਂ ਪ੍ਰਾਪਰਟੀ ਦੀ ਗੱਲ ਕੀਤੀ ਹੈ, ਪ੍ਰਾਪਰਟੀ ਤੋਂ ਬੇਦਖਲ ਕਰਤਾ ਮਾਂ ਪਿਓ ਨੇ ਕਿ ਇਹਦਾ ਇਹਦਾ ਡਿਸਪਿਊਟ ਚੱਲਦਾ ਪਿਆ ਆਪਣੀ ਵਾਈਫ ਦੇ ਨਾਲ, ਕੱਲ ਨੂੰ ਉਹ ਪ੍ਰਾਪਰਟੀ ਨੂੰ ਨਾ ਅਟੈਚ ਕਰੇ, ਤੇ ਉਹ ਉਹਨੂੰ ਕਹਿੰਦੇ ਕਿ ਸਾਡਾ ਤਾਂ ਅਸੀਂ ਤੇ ਬੇਦਖਲ ਕਰਤਾ ਹੈ।
ਜੀ ਹੂੰ ਹੂੰ ਜੀ।
ਤੇ ਉਹ ਉਹ- ਉਸ ਦੇ ਉਹ- ਉਸ ਤੋਂ ਬਾਅਦ ਵੀ ਕੀ ਲੀਗਲ ਲੜਕੀ ਕੋ ਕੋਈ ਰਾਈਟ ਹੈਗੇ ਨੇ ਕਿ ਪ੍ਰਾਪਰਟੀ ਤੇ ਉਹਦੀ ਖਤਮ, ਅਹ, ਉਹਨਾਂ ਬੇਦਖਲ ਕਰਤਾ ਮਾਂ ਪਿਓ ਨੇ ਪ੍ਰਾਪਰਟੀ ਤੋਂ?
ਸਰ, ਪਹਿਲੀ ਗੱਲ ਹੈਗੀ ਹੈ, ਬੇਦਖਲੀ ਇੱਥੇ ਕਿੱਦਾਂ ਹੁੰਦੀ ਪਈ ਆ?
ਹਾਂਜੀ।
ਆਪਾਂ ਜੀ ਦੋ ਐਫੀਡੇਵਿਟ ਚਾਰ ਤਿਆਰ ਕਰਾਤੇ ਤਹਿਸੀਲੋਂ ਜਾ ਕੇ ਫੋਟੋ ਵਾਲੇ, ਉਹ ਪਬਲੀਕੇਸ਼ਨ ਕਰਾਤੇ ਅਖਬਾਰਾਂ ਦੇ ਵਿੱਚ, ਉਹ ਬੇਦਖਲੀ ਨਹੀਂ ਹੈਗੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਉਹ ਪੁਲਿਸ ਨੂੰ ਗੁੰਮਰਾਹ ਕਰਨ ਵਾਸਤੇ ਜਾਂ ਪੁਲਿਸ ਦੀ ਥੋੜੀ ਬਹੁਤੀ ਹੈਲਪ ਲੈਣ ਵਾਸਤੇ, ਸਿੰਪਥੀ ਲੈਣ ਵਾਸਤੇ ਉਹ ਮਾਪਿਓ ਕਰਦੇ ਪਏ ਆ।
ਅੱਛਾ ਅੱਛਾ ਜੀ।
ਬੇਦਖਲੀ ਦਾ ਬਕਾਇਦਾ ਕੋਰਟ ਵਿੱਚ ਕੇਸ ਚੱਲਦਾ, ਉਹਨੂੰ ਪ੍ਰੂਵ ਕਰਕੇ ਫਿਰ ਕੋਰਟ ਡਿਗਰੀ ਦੇਗਾ, ਫਿਰ ਬੇਦਖਲ ਹੋਏਗਾ।
ਅੱਛਾ ਜੀ।
ਨੰਬਰ ਦੋ, ਡੋਮੈਸਟਿਕ ਵਾਇਲੈਂਸ ਐਕਟ ਜਿਹੜਾ ਸਾਡੀ ਪਾਰਲੀਮੈਂਟ ਨੇ ਐਕਟ ਬਣਾਇਆ, ਉਹ ਬੜਾ ਵਧੀਆ ਹਿਊਮਨ ਆਪਣੀ ਲੇਡੀਜ਼ ਦੇ ਰਾਈਟ ਨੂੰ ਇਨਫਰਿੰਜ ਹੋਣ ਤੋਂ ਬਚਾਇਆ। ਜਿਸ ਘਰ ਵਿੱਚ ਲੇਡੀ ਨੇ ਵਿਆਹ ਤੋਂ ਬਾਅਦ ਪਹਿਲਾ ਕਦਮ ਰੱਖਿਆ, ਉਹ ਘਰ ਉਹਦਾ ਸ਼ੇਅਰਡ ਮੈਟਰੀਮੋਨੀਅਲ ਹਾਊਸ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹ ਡੋਮੈਸਟਿਕ ਵਾਇਲੈਂਸ ਵਿੱਚ ਉਹਦੇ ਕੋਲ ਇੱਕ ਰਾਈਟ ਹੈ ਕਿ ਸ਼ੇਅਰਡ ਮੈਟਰੀਮੋਨੀਅਲ ਹਾਊਸ ਵਿੱਚ ਉਹਦਾ ਸ਼ੇਅਰ ਬਣਦਾ, ਉਹ ਉੱਥੇ ਜਾ ਕੇ ਰਹਿ ਸਕਦੀ ਹੈ। ਕੋਰਟ ਵਿੱਚ ਕੇਸ ਲਾ ਕੇ ਉੱਥੇ ਜਾ ਕੇ ਰਹਿ ਸਕਦੀ ਹੈ। ਕੋਰਟ ਉਹਨੂੰ ਆਰਡਰ ਪਾਸ ਕਰੇਗੀ ਲੋਕਲ ਪੁਲਿਸ ਨੂੰ, ਜੇ ਨਹੀਂ ਸਿੱਧਾ ਮੰਨਣਗੇ, ਲੋਕਲ ਪੁਲਿਸ ਨੂੰ ਕਹੇਗੀ ਕਿ ਉੱਥੇ ਜਾ ਕੇ ਇਹਨੂੰ ਕਬਜ਼ਾ ਦਵਾਇਆ ਜਾਏ, ਇਹਦਾ ਘਰ ਇਹਨੂੰ, ਇਹਦਾ ਸ਼ੇਅਰ ਹੈਗਾ ਘਰ ਦਾ, ਉਹਨੂੰ ਦਿੱਤਾ ਜਾਏ ਜਾਂ ਉਹਨੂੰ ਰੈਂਟਲ ਰੈਂਟ ਦਿੱਤਾ ਜਾਏਗਾ।
ਹੂੰ ਇੱਕ ਕੇਸ ਸਾਡੇ ਕੋਲ ਆਇਆ ਸੀਗਾ, ਮੰਨ ਲਓ ਸਾਰੀ ਫੈਮਿਲੀ ਫੋਰਨ 'ਚ ਹੈ ਤੇ ਇੱਥੇ ਸਿਰਫ ਉਹਨਾਂ ਦਾ ਘਰ ਘਰ ਹੀ ਸੀਗਾ ਤੇ ਉਹਨਾਂ ਨੇ ਲੜਕੀ ਨੂੰ ਮੰਨ ਲਓ ਕਿ ਬਾਹਰ ਕੱਢਤਾ ਜਾਂ ਉਹ ਸੇਲ ਕਰ ਦਿੰਦੇ ਆ, ਤੇ ਉਸ ਉਸ ਉਸ- ਉਸ ਤੋਂ ਬਾਅਦ ਕੀ ਉਹ ਕੋ ਰਾਈਟ ਨੇ?
ਜੀ। ਹੂੰ ਫਿਰ ਐਮਬੈਸੀ ਵਿੱਚ ਜਾ ਕੇ ਉਹ ਆਪਣਾ ਕਰੇਗੀ ਸਾਰਾ ਸਿਸਟਮ ਕੋਰਟ ਦੇ ਥਰੂ।
ਅੱਛਾ, ਕੋਰਟ ਥਰੂ ਐਮਬੈਸੀ ਦੇ ਵਿੱਚ ਜਾ ਕੇ ਜਿਹੜੇ ਵੀ ਦੇਸ਼ ਨੇ।
ਕੋਰਟ ਐਮਬੈਸੀ, ਹਾਂ, ਐਮਬੈਸੀ ਪਾਸਪੋਰਟ ਵਗੈਰਾ ਜੋ ਵੀ ਹੈਗਾ ਨਾ ਰੱਖੇਗਾ। ਇੱਕ ਮੇਰੀ ਰਿਕੁਐਸਟ ਹੈ, ਜਿੰਨੇ ਵੀ ਮੈਰਿਜਸ ਬਾਹਰ ਕੁੜੀਆਂ ਕਰਦੀਆਂ ਪਈਆਂ, ਐਟਲੀਸਟ ਹਸਬੰਡ ਦਾ ਪਾਸਪੋਰਟ ਦੀ ਕਾਪੀ ਕੋਲ ਰੱਖੋ, ਕਿਉਂਕਿ ਉਹ ਅੱਗੇ ਜਾ ਕੇ ਪੁਲਿਸ ਨੂੰ ਕਾਫੀ ਪੁਲਿਸ ਨੂੰ ਮਦਦ ਹੁੰਦੀ ਹੈ ਔਰ ਉਸ ਬੰਦੇ ਨੂੰ ਕੈਚ ਕਰਨ ਵਿੱਚ, ਉਹਨੂੰ ਅਰੈਸਟ ਕਰਨ ਵਿੱਚ, ਜਾਂ ਉਹਨੇ ਕੋਈ ਗਲਤ ਕੰਮ ਕੀਤਾ ਉਹਨੂੰ ਪਕੜ ਲਿਆਉਣ ਵਿੱਚ ਬੜਾ ਫਾਇਦਾ ਹੁੰਦਾ।
ਅੱਛਾ।
ਕਿਉਂਕਿ ਆਪਾਂ ਹੀ ਕਰਦੇ ਆ, ਵਿਸ਼ਵਾਸ ਤੇ ਤੁਰੀ ਜਾਂਦੇ ਆ। ਅੰਨੇ ਵਿਸ਼ਵਾਸ ਦਾ ਸਮਾਂ ਖਤਮ ਹੋ ਗਿਆ, ਕਿਉਂਕਿ ਮੈਂ ਕਹਿੰਦਾ ਪਿਆ ਕਿ ਸਾਡੀ ਅਗਲੀ ਸਦੀ ਦਾ ਵੀ ਪੱਚੀ ਸਾਲ ਵਨ ਫੋਰਥ ਖਤਮ ਹੋ ਗਏ ਆ।
ਤੇ ਸਾਨੂੰ ਅਗਲੀ ਲਾਈਫ ਐਡਵਾਂਸ ਆਪ ਹੀ ਜੀਣੀ ਪੈਣੀ ਹੈ, ਕਿਸੇ ਦੇ ਆਸਰੇ ਨਹੀਂ ਜੀ ਸਕਦੇ। ਜੇ ਪੇਰੈਂਟਸ ਵੀ ਕਹਿੰਦੇ ਵਿਸ਼ਵਾਸ ਕਰੋ ਨਾ, ਵਿਸ਼ਵਾਸ ਨਾ ਕਰੋ, ਅੱਖਾਂ ਖੋਲ ਕੇ ਜੀਓ ਇਸ ਟਾਈਮ ਟਾਈਮ ਹੈ।
ਠੀਕ ਹੈ। ਕਹਿਣ ਦਾ ਮਤਲਬ ਵੀ ਤੁਹਾਡਾ ਕੀ ਹੈ ਕਿ ਲੜਕੀ ਨੂੰ ਉਹਦੇ ਪ੍ਰੂਫ ਜਿਹੜੇ ਹੈਗੇ ਨੇ ਆਪਣੇ ਈਮੇਲ ਜਾਂ ਕਿਤੇ ਨਾ ਕਿਤੇ ਰੱਖਣੇ ਚਾਹੀਦੇ ਨੇ, ਉਹਦਾ ਪਾਸਪੋਰਟ ਹੋ ਗਿਆ ਆ, ਡਿਜੀ ਲੋਕਰ 'ਚ ਆਪਣਾ ਈਮੇਲ ਕਰਕੇ ਰੱਖ ਲੈਣਾ ਕਿ ਕੱਲ੍ਹ ਨੂੰ ਅਗਰ ਕੋਈ ਇੱਦਾਂ ਦਾ ਕੋਈ ਗੱਲ ਹੁੰਦੀ ਹੈ ਤੇ ਤੁਹਾਡੇ ਕੋਲ ਉਹਦੇ ਲੀਗਲ ਡਾਕੂਮੈਂਟਸ ਹੋਣੇ ਚਾਹੀਦੇ।
ਡਿਜੀ ਲੋਕਰਸ ਆਉਂਦੇ ਆ, ਹੋਰ ਮੇਲਸ ਆਉਂਦੇ, ਹੋਰ ਬੜਾ ਕੁਝ ਆਉਂਦਾ, ਉਹਦਾ ਡਾਕੂਮੈਂਟਸ ਡਾਕੂਮੈਂਟਸ ਕੋਲ ਰੱਖਣ। ਰਿਸ਼ਤਾ ਹੀ ਪਹਿਲਾਂ ਐਸ ਕਰਕੇ ਦੇਖ ਕੇ ਕਰੋ ਕਿ ਪਾਸਪੋਰਟ ਵੈਲਿਡ ਹੈ, ਕੋਈ ਜਾਲੀ ਡਾਕੂਮੈਂਟ ਨਹੀਂ ਦੇਣ ਦਾ, ਐਮਬੈਸੀ ਚੈੱਕ ਕਰਾਓ ਫਿਰ ਆਪ, ਕਿਉਂਕਿ ਤੁਸੀਂ ਲਾਈਫ ਐਂਡ ਲਿਬਰਟੀ ਦੇਣ ਦੇ ਹੋ ਆਪਣੀ ਪੂਰੀ। ਉਸ ਤੋਂ ਬਾਅਦ ਹੈ ਕਿ ਫੈਮਿਲੀ ਸਟੈਬਲਿਸ਼ ਹੋਣੀ ਹੈ, ਬੱਚੇ ਪੈਦਾ ਹੋਣੇ ਆ, ਉਹ ਕੀ ਕਰਨਗੇ?
ਬਿਲਕੁਲ ਬਿਲਕੁਲ। ਅੱਛਾ ਅਹ ਵਕੀਲ ਸਾਹਿਬ, ਕਿਤੇ ਨਾ ਕਿਤੇ ਅਸੀਂ ਦੇਖਦੇ ਪਏ ਹਾਂ ਕਿ ਇੱਕ ਤੇ ਅਹ, ਜਿਹੜਾ ਟਾਈਮ ਚੱਲ ਰਿਹਾ, ਲਵ ਮੈਰਿਜਾਂ ਬਹੁਤ ਪਾਸੇ ਹੋ ਰਹੀਆਂ, ਦੂਜੇ ਪਾਸੇ ਤਲਾਕ ਬਹੁਤ ਹੋ ਰਹੇ ਨੇ, ਤੇ ਤੁਸੀਂ ਲਵ ਮੈਰਿਜ ਇੱਕ ਲਿਵ ਇਨ ਰਿਲੇਸ਼ਨਸ, ਇਹਨਾਂ ਦੇ ਉੱਤੇ ਕੀ ਤੁਹਾਡਾ ਟਿੱਪਣੀ ਹੈ ਕਿ ਕਿਸ ਤਰ੍ਹਾਂ ਹੋਣਾ ਚਾਹੀਦਾ ਮੈਨੇਜ?
ਜੀ। ਜੀ ਸਰ, ਲਵ ਮੈਰਿਜਸ ਤੇ ਚਲੋ ਮੈਰਿਜ ਤੇ ਕਰਦੇ ਪਏ ਨਾ, ਇਸ ਟਾਈਮ ਤੇ ਕੋਰਟ ਲਾ ਨੇ ਤੇ ਬੜਾ ਕੁਝ ਓਪਨ ਕਰਤਾ ਕਿ ਐਲਜੀਬੀਟੀ ਦੇ ਵੀ ਆ ਗਏ, ਉਹ ਵੀ ਲੀਗਲ ਹੋ ਗਿਆ, ਸਾਰਾ ਕੁਝ ਹੋ ਗਿਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਹੁਣ ਜੇ ਹਸਬੰਡ ਮੇਲ ਫੀਮੇਲ ਦਾ ਵਿਆਹ ਹੁੰਦਾ ਪਿਆ, ਇਟਸੈਲਫ ਹੀ ਬੜਾ, ਕਿਉਂਕਿ ਅੱਗੇ ਐਲਜੀਬੀਟੀ ਦਾ ਜਿਹੜਾ ਸਿਸਟਮ ਆ ਗਿਆ, ਉਹਦੇ ਵਿੱਚ ਤੁਸੀਂ ਕੁਝ ਵੀ ਹੋ ਰਿਹਾ ਆਪਾਂ ਦੇਖ ਹੀ ਰਹੇ ਹਾਂ, ਵੂਮਨ ਵੂਮਨ ਨਾਲ ਵਿਆਹ ਕਰਾਉਣ ਲਈ, ਮੇਲ ਮੇਲ ਨਾਲ ਵਿਆਹ ਕਰਾ ਰਿਹਾ।
ਬਿਲਕੁਲ। ਹਾਂਜੀ ਹਾਂਜੀ।
ਉਹਦੇ ਵਿੱਚ ਲਵ ਮੈਰਿਜ ਅਰੇਂਜ ਮੈਰਿਜ ਦਾ ਕੋਈ ਚੱਕਰ ਨਹੀਂ ਰਿਹਾ ਗਿਆ।
ਠੀਕ ਹੈ।
ਅਰੇਂਜ ਮੈਰਿਜ ਜੇ ਪੁੱਗਦੀ ਹੈ ਕਿਸੇ ਨੂੰ ਤਾਂ ਕਰਾਏ, ਅਦਰਵਾਈਜ਼ ਆਪਣੇ ਪੇਰੈਂਟਸ ਨੂੰ ਦੱਸੋ ਕਿ ਨਹੀਂ ਮੈਂ ਨਹੀਂ ਕਰਾਂਗਾ, ਕਿਉਂਕਿ ਅੱਗੇ ਨੁਕਸਾਨ ਹੈ।
ਠੀਕ ਹੈ। ਠੀਕ ਹੈ ਜੀ।
ਤੁਸੀਂ ਇੱਕ ਲਾਇਬਿਲਿਟੀ ਵਿੱਚ ਆ ਰਹੇ ਹੋ। ਇਹ ਕੋਈ ਬॉयਫ੍ਰੈਂਡ ਗਰਲਫ੍ਰੈਂਡ ਵਾਲਾ ਕੰਮ ਨਹੀਂ ਹੋਇਆ ਕਿ ਤੁਸੀਂ ਜਾ ਕੇ ਬਰਗਰ ਪੀਜ਼ੇ ਖਾਦੇ, ਘੁੰਮੇ ਫਿਰੇ, ਆਪਣੇ ਆਪਣੇ ਘਰ ਚਲ ਗਏ। ਤੁਸੀਂ ਚੌਵੀ ਘੰਟੇ ਨਾਲ ਰਹਿਣਾ, ਲਾਇਬਿਲਿਟੀਸ ਆਣੀਆਂ, ਰਿਲੇਟਿਵਸ ਆਣੇ, ਤੁਹਾਡੇ ਪੇਰੈਂਟਸ ਆਣੇ, ਤੁਹਾਡੇ ਅੱਗੇ ਬੱਚੇ ਆਣੇ, ਖਰਚੇ ਵੀ ਹੋਣੇ ਆ। ਆਪਾਂ ਹੀ ਕਰਦੇ ਪਏ ਬਸ for the time being ਪੀਜ਼ੇ ਬਰਗਰ ਖਾ ਕੇ ਵਿਆਹ ਕਰਾਉਣ ਦੇ ਆ, ਉਹ ਉੱਥੇ ਜਾ ਕੇ ਨੁਕਸਾਨ ਕਰਦੇ ਪਏ ਆ। ਹੁਣ ਲਵ ਮੈਰਿਜ ਸਕਸੈਸਫੁਲ ਮੋਸਟਲੀ ਕਿੱਥੇ ਹੁੰਦੀ ਪਈ ਹੈ? ਜਿੱਥੇ ਦੋਨੇ ਪਾਰਟੀਆਂ ਪੜ੍ਹੀਆਂ ਲਿਖੀਆਂ, ਆਪਣੇ ਫਾਈਨੈਂਸ਼ੀਅਲ ਇੰਡੀਪੈਂਡੈਂਟ ਹੈਗੀਆਂ, ਰੋਜ਼ਗਾਰ ਤੇ ਹੈਗੀਆਂ। ਬਟ ਹੁਣ ਜਿਹੜਾ ਬੰਦਾ ਦਸਵੀਂ ਕਰਕੇ ਤੇ ਲਵ ਮੈਰਿਜ ਕਰਾ ਲੇਗਾ, ਉਹ ਵਿਚਾਰਾ ਖਵਾਏਗਾ ਕੀ ਤੇ ਪਿਆਏਗਾ ਕੀ ਕੁੜੀ ਨੂੰ, ਤੇ ਕੁੜੀ ਕੀ ਅੱਗੇ ਕਰੇਗੀ?
ਬਿਲਕੁਲ ਉਹ ਮਤਲਬ ਕਿ ਇੱਕ ਜਿਹੜੀ ਹੈਗੀ ਆ ਐਟ the time ਜਿਹੜਾ ਸਟਾਰਟਿੰਗ ਦੇ ਟਾਈਮ 'ਚ ਉਹ ਕਹਿੰਦੇ ਇੱਕ ਇਮੋਸ਼ਨਲ 'ਚ ਹੁੰਦੇ ਨੇ।
ਇੱਕ ਫੈਂਟਸੀ 'ਚ ਆਪਾਂ ਨਹੀਂ ਰਹਿਣਾ ਚਾਹੀਦਾ, ਪ੍ਰੈਕਟੀਕਲੀ ਲਾਈਫ ਵਿੱਚ ਜੀਓ, ਕਿਉਂਕਿ ਗਲੋਬਲਾਈਜੇਸ਼ਨ ਹੋ ਗਈ ਦੀ ਹੈ।
ਹਾਂ,
ਇੱਕ ਫੈਂਟਸੀ ਵਿੱਚ ਰਹਿ ਕੇ ਗੁਜ਼ਾਰਾ ਨਹੀਂ ਹੁੰਦਾ। ਫਿਰ ਉਸ ਤੋਂ ਬਾਅਦ ਜੋ ਰਿਐਲਿਟੀਜ਼ ਆਂਦੀ ਕੁੜੀਆਂ ਮੁੰਡਿਆਂ ਸਾਹਮਣੇ ਇੱਕ ਦੂਜੇ ਦੀਆਂ, ਫਿਰ divorce ਹੁੰਦੇ ਆ।
ਠੀਕ ਹੈ ਜੀ।
ਫਿਰ ਲਵ ਮੈਰਿਜ ਦੇ ਹੀ divorce ਜ਼ਿਆਦਾ ਹੁੰਦੇ ਪਏ ਆ। ਅਰੇਂਜ ਮੈਰਿਜ ਨੂੰ ਤਾਂ ਫਿਰ ਸਮਝਾਉਣ ਵਾਲਾ ਕੋਈ ਨਾ ਕੋਈ ਬੈਠਾ, ਪੇਰੈਂਟਸ ਬੈਠੇ ਆ, ਕਾਸਟ ਬੈਠੀ ਹੈ, ਉਸ ਤੋਂ ਬਾਅਦ ਉਹਨਾਂ ਦੇ ਰਿਲੇਟਿਵਸ ਬੈਠੇ ਆ, ਹੋਰ ਬਾਕੀ ਸੈਗਮੈਂਟਸ ਬੈਠੇ ਆ, ਕਿਤੇ ਨਾ ਕਿਤੇ ਹੈਲਪ ਕਰ ਦਿੰਦੇ ਆ।
ਆਹ ਲਵ ਮੈਰਿਜ ਨੂੰ ਬਿਲਕੁਲ ਬਿਲਕੁਲ।
ਬਟ ਫਿਰ ਵੀ ਅੱਜ ਦੇ ਟਾਈਮ ਦੇ ਵਿੱਚ divorce ਰੇਟ ਬਹੁਤ ਜ਼ਿਆਦਾ ਵੱਧਦਾ ਪਿਆ, ਕਿਉਂਕਿ ਸੈਟੀਸਫੈਕਸ਼ਨ ਦੋਨੇ ਪਾਰਟੀਆਂ ਨੂੰ ਨਹੀਂ ਹੈਗੀ ਆ।
ਹਾਂਜੀ ਹਾਂਜੀ।
ਦੋਨੇ ਪਾਰਟੀਆਂ ਉਸੀ ਸਟਾਰਟਿੰਗ ਵਾਲੀ ਗੱਲ ਆ ਜਾਂਦੀ ਵੀ ਮਾਈਕਰੋ ਤੋਂ ਵੀ ਅੱਗੇ ਚੱਲ ਗਏ ਹੈਗੇ ਇੰਡੀਪੈਂਡੈਂਟ ਲਾਈਫ।
ਇੰਡੀਪੈਂਡੈਂਟ ਲਾਈਫ
ਹੁਣ ਇੰਡੀਪੈਂਡੈਂਟ ਲਾਈਫ ਤੇ ਫਿਰ ਇਕੱਲੇ ਰਹਿ ਕੇ ਕਿੰਨੀ ਦੇਰ ਰਹਿ ਲੋਗੇ?
ਕਿੰਨੀ ਦੇਰ ਰਹੋਗੇ? ਐਟ the and ਕਿਤੇ ਨਾ ਕਿਤੇ ਅਹ, ਤੁਹਾਨੂੰ ਕੰਪਰੋਮਾਈਜ਼ ਕਰਨਾ ਪਏਗਾ ਜਾਂ ਕੁਝ ਵੀ ਹੈ।
ਜੀ, ਪਹਿਲਾਂ ਮਾਈਂਡ ਮੇਕਅਪ ਕਰੋ ਜੀ, ਵਿਆਹ ਤੋਂ ਪਹਿਲਾਂ ਮਾਈਂਡ ਮੇਕਅਪ ਕਰੋ ਕਿ ਆਪਾਂ ਰਹਿਣਾ।
ਅਸੀਂ ਅਸੀਂ ਜਿੱਦਾਂ ਬਿਗ ਸਿਟੀਆਂ ਤੇ ਦੇਖਦੇ ਹਾਂ ਕਿ ਲਿਵ ਇਨ ਰਿਲੇਸ਼ਨ ਦੇ ਤੁਸੀਂ ਅਹ, ਜਿਹੜੇ ਮਾਮਲੇ ਨੇ ਕਿ ਲੋਕ ਕਾਫੀ ਲੋਕ ਵਿਦਆਊਟ ਮੈਰਿਜ ਜਿਹੜੇ ਲੋਕ ਅਹ, ਜਿਹੜੇ ਇੱਕ ਲੜਕਾ ਲੜਕੀ ਰਹਿੰਦੇ ਨੇ, ਜਿਹਨੂੰ ਅੱਜ ਕੱਲ੍ਹ ਲਿਵ ਇਨ ਰਿਲੇਸ਼ਨ ਦਾ ਨਾਮ ਦਿੱਤਾ ਜਾਂਦਾ, ਉਹ ਕਿੱਥੇ ਤੱਕ ਲੀਗਲ ਹੈ?
ਜੀ ਜੀ ਜੀ। ਦੇਖੋ, ਲਿਵਿੰਗ ਰਿਲੇਸ਼ਨ ਜੇ ਤਾਂ ਕੰਟਰੈਕਟ ਵਗੈਰਾ ਕੁਝ ਕਰਕੇ ਰਹਿ ਰਹੇ ਤਾਂ ਫਿਰ ਤਾਂ ਠੀਕ ਹੈ, ਕਿਉਂਕਿ ਬਾਅਦ ਚੋਂ ਕਈ ਲੇਡੀਜ਼ ਕੀ ਕਰਦੀਆਂ ਜੀ, ਪਹਿਲਾਂ ਲਿਵਿੰਗ 'ਚ ਰਹੀ ਜਾਣਗੀਆਂ, ਬਾਅਦ ਚੋਂ ਮੈਟਰ ਉਹਨਾਂ ਨੂੰ ਕਹਿਣਗੀਆਂ ਜੀ ਮੈਰਿਟਲ ਉਹ ਰੇਪ ਵਾਲੇ ਪਾਸੇ ਚੱਲ ਪੈਣਗੀਆਂ ਜੀ, ਸਾਡਾ ਇਹਨੇ ਮੈਰਿਜ ਦੇ ਬਿਹਾਫ ਤੇ ਰੇਪ ਕੀਤਾ ਜਾਂ ਕੁਝ ਕੀਤਾ।
ਅੱਛਾ ਜੀ। ਅੱਛਾ ਜੀ।
ਬੈਟਰ ਤੁਸੀਂ ਆਪਣੇ ਕੰਟਰੈਕਟ ਬਣਾ ਲਓ ਕਿ ਆਪਾਂ ਲਿਵਿੰਗ 'ਚ ਰਹਿੰਦੇ ਪਏ ਹਾਂ, ਆਹ ਸਿਸਟਮ ਹੈਗਾ। ਔਰ ਦੂਸਰੀ ਗੱਲ ਰਹੀ ਲਿਵਿੰਗ ਦੇ ਬੱਚੇ ਜਿਹੜੇ ਹੈਗੇ ਆ, ਆਨਰੇਬਲ ਸੁਪਰੀਮ ਕੋਰਟ ਕਹਿੰਦੀ ਪਈ ਹੈ ਜੀ ਉਹ ਲੈਜੀਟੀਮੇਟ ਹੈ।
ਜਿਹੜਾ ਹਾਂਜੀ, ਠੀਕ ਹੈ ਜੀ।
ਉਹਦਾ ਸਾਰਾ ਰਾਈਟਸ ਜਿਹੜੇ ਹੈਗੇ ਆ ਉਹਦੇ ਫਾਦਰ ਵਾਲੇ ਪਾਸੇ ਵੀ ਜਾਂਦੇ, ਉਹਦੇ ਮਦਰ ਵਾਲੇ ਪਾਸੇ ਜਾਂਦੇ, ਜਿੰਨਾ ਇੱਕ ਲੈਜੀਟੀਮੇਟ ਚਾਈਲਡ ਦੇ ਜਾਂਦੇ ਆ, ਸੇਮ ਰਾਈਟਸ ਉਹਦੇ ਵੀ ਜਾਂਦੇ ਆ।
ਠੀਕ ਹੈ ਜੀ।
ਹਾਂਜੀ।
ਕਿਤੇ ਨਾ ਕਿਤੇ ਤੁਸੀਂ ਇੱਕ ਗੱਲ ਕੀਤੀ ਹੈ ਕੰਟਰੈਕਟ ਦੀ, ਮੈਂ ਚਾਹੁੰਦਾ ਕਿ ਉਹ ਕੰਟਰੈਕਟ ਕਿੱਥੇ ਹੁੰਦਾ ਹੈ, ਜਾਂ ਆਪਸ ਵਿੱਚ ਹੁੰਦਾ ਕਿ ਕਿਤੇ ਅਦਾਲਤ 'ਚ ਜਾਂ ਕਿਸੇ?
ਸਰ, ਆਪਸ ਵਿੱਚ ਮਿਊਚੁਅਲ ਕੰਸੈਂਟ ਤੁਸੀਂ ਰਾਈਟਿੰਗ ਵਿੱਚ ਲਓ, ਹਨਾ ਉਹਨੂੰ।
ਅੱਛਾ ਜੀ। ਨਹੀਂ, ਉਹ ਕੋਈ ਡਾਕੂਮੈਂਟਸ ਕਿਹੜਾ ਯੂਜ਼ ਕਰਦੇ ਉਹਦੇ ਵਾਸਤੇ?
ਸਰ, ਡਾਕੂਮੈਂਟਸ ਉਹਦੇ ਵਾਸਤੇ ਤੁਸੀਂ ਜਾ ਕੇ ਤਹਿਸੀਲ ਤੋਂ ਡਾਕੂਮੈਂਟਸ ਖਰੀਦੋ, ਹਨਾ, ਪੰਜ ਸੌ ਹਜ਼ਾਰ ਵਾਲਾ ਕੋਈ ਲਿਖੋ ਉੱਤੇ ਲਿਖ ਛੱਡੋ ਕੁਛ ਤਾਂ ਤੁਹਾਡੇ ਕੋਲ ਹੱਥ ਰਹੇ ਨਾ ਕੱਲ ਨੂੰ ਤੁਸੀਂ ਤੁਹਾਨੂੰ ਲੇਡੀ ਕਹੇਗੀ।
ਅੱਛਾ ਜੀ। ਅੱਛਾ ਜੀ। ਨਹੀਂ, ਉਹਦੇ ਲਈ ਕੋਈ ਵਕੀਲ ਦੀ ਲੋੜ ਹੈ?
ਵਕੀਲ ਦੀ ਹੈਗੀ ਆ, ਤੁਸੀਂ ਉੱਥੋਂ ਟਾਈਪ ਕਰਵਾ ਲਓ, ਜੋ ਵਕੀਲ ਦੀ ਲੋੜ ਕਰਾ ਲਓ, ਕੋਈ ਚੱਕਰ ਨਹੀਂ ਹੈਗਾ ਜੀ, ਉਹ ਠੀਕ ਹੈ।
ਅੱਛਾ ਅੱਛਾ, ਕਿ ਮਤਲਬ ਕੱਲ੍ਹ ਨੂੰ ਉਹ ਕਹੇ ਕਿ ਮੈਂ ਨਹੀਂ, ਇਹ ਆਪਸ ਵਿੱਚ ਜਦੋਂ ਵੀ ਗੱਲ ਕਹੀ ਕਿ ਕੰਸੈਂਟਡ ਹੈ, ਠੀਕ ਹੈ ਜੀ।
ਸਰ, ਕੰਸੈਂਟਡ ਕੋਈ ਵੀ ਜਿਹੜਾ ਹੈਗਾ ਕੰਸੈਂਟ ਨਾਲ ਰਹਿੰਦਾ ਪਿਆ, ਉਹਦੇ ਵਿੱਚ ਸੈਕਸ਼ੂਅਲ ਰਿਲੇਸ਼ਨਸ ਵੀ ਆਣੇ, ਉਹਦੇ ਵਿੱਚ ਕਈ ਕੁਝ ਹੋਣਾ।
ਕੰਸੈਂਟਡ ਫਾਰਮ ਹੈ ਜਿਹੜਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉੱਪਰੋਂ ਕੱਲ ਨੂੰ ਇਹ ਨਾ ਨਾ ਹੋਏ ਕਿ ਮੁੰਡਾ ਹੀ ਵਿਚਾਰਾ ਰਗੜਿਆ ਜਾਏ ਇਕੱਲਾ, ਰਹਿੰਦੇ ਇਕੱਠੇ ਪਏ ਆ, ਕੱਲ ਨੂੰ ਮੁੰਡੇ ਕੋਲ ਪੈਸੇ ਨਾ ਹੋਣ ਜਾਂ ਹੋਰ ਕੋਈ ਪ੍ਰੋਬਲਮ ਹੋ ਜੇ, ਉਹਦੇ ਤੇ ਵਿਚਾਰੇ ਤੇ ਰੇਪ ਦਾ ਪਰਚਾ ਪੈ ਜਾਂਦਾ।
ਆਹ ਲੜਕੀ ਲੜਕੀ ਜਾਏ ਜਾਂ ਕਿਤੇ ਲੜਕੀ ਵੀ ਲੜਕੀ ਜਾ ਸਕਦੀ ਹੈ। ਹਾਂਜੀ। ਹੂੰ ਹੂੰ।
ਸੋ ਠੀਕ ਹੈ, ਉਹਨੂੰ ਉਹਦੇ ਵਾਸਤੇ ਪਹਿਲਾਂ ਤੁਸੀਂ ਆਪਣੀ ਕੰਸੈਂਟਸ ਲਓ, ਥੋੜਾ ਬਹੁਤਾ ਐਗਰੀਮੈਂਟ ਕੁਛ ਨਾ ਕੁਛ ਤੇ ਕਰੋ ਨਾ, ਤੁਹਾਡਾ ਲੀਗਲ ਕੁਛ ਤੇ ਰਹਿ ਜੇ।
ਕਿਤੇ ਨਾ ਕਿਤੇ ਇਦਾਂ ਦੇ ਕੇਸ ਵੀ ਆਏ ਆ ਕਿ ਜਦੋਂ ਵਾਈਫ ਦੇ, ਜਦੋਂ ਮੈਂ ਦੇਖਿਆ ਕਿ ਜਦੋਂ ਲੜਕੀ ਹੋ ਜਾਂਦੀ ਅੱਗੇ ਤੇ ਹਸਬੰਡ ਉਹ ਤੋਂ ਪਿੱਛੇ ਹਟ ਜਾਂਦਾ।
ਜੀ। ਜੀ।
ਇਦਾਂ ਦੇ ਕੇਸਾਂ ਦੇ ਵਿੱਚ ਵੀ ਤੁਸੀਂ ਜਦੋਂ ਕਹਿੰਦੇ ਇੱਕ ਜਿਹੜੀ ਅਹ, ਬੱਚਾ ਹੈ, ਜਦੋਂ ਬੇਬੀ ਬੱਚਾ ਇੱਕ ਲੜਕੀ ਦੇ ਰੂਪ ਚ ਆ ਜਾਂਦੀ ਹੈ ਤੇ ਉਹ ਹਸਬੰਡ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਉਹ- ਉਹਨਾਂ ਨੂੰ ਪਿੱਛੇ ਹਟ ਕੇ ਹਰ ਇਦਾਂ ਦੇ ਕੇਸ ਵੀ ਆਪਾਂ ਸਮਾਜ ਵਿੱਚ ਦੇਖੇ ਆ।
ਸਰ, ਉਹਦੇ ਕੇਸਿਸ ਵਿੱਚ ਫਿਰ ਇਹੀ ਹੈ ਜੀ, ਤੁਸੀਂ ਸੈਕਸ਼ੂਅਲ ਡਿਸਕ੍ਰਿਮੀਨੇਸ਼ਨ ਨਹੀਂ ਕਰ ਸਕਦੇ ਕਿਸੇ ਬੱਚੇ ਨਾਲ ਵੀ ਕਿ ਕੁੜੀ ਹੈ ਜਾਂ ਮੁੰਡਾ ਹੈ।
ਹਾਂਜੀ। ਠੀਕ ਹੈ ਜੀ।
ਉਹਦੀ ਐਜ਼ it is ਹੀ ਪਾਲਣ ਪੋਸ਼ਣ ਕਰਨਾ ਪੈਣਾ ਜਿੰਨੀ ਦੇਰ ਤੱਕ ਉਹ ਬੱਚਾ, ਸਪੋਜ਼ ਕਰੋ ਬੇਟੀ ਹੈ, ਕੋਰਟ ਉਹਨੂੰ ਪੂਰੇ ਰਾਈਟਸ ਦਿੰਦੇ ਆ, ਕੇਸ ਪਾਉਣਾ ਪੈਂਦਾ ਖਰਚੇ ਦਾ ਇੱਕ ਸੌ ਇਕਤਾਲੀ ਬੀਐਨਐਸਐਸ ਦਾ, ਉਹਦੇ ਵਿੱਚ ਕੋਰਟ ਉਹਨੂੰ ਪੂਰਾ ਰਾਈਟ ਦੇਗੀ ਜਦੋਂ ਤੱਕ ਫੀਮੇਲ ਚਾਈਲਡ ਦੀ ਮੈਰਿਜ ਨਹੀਂ ਹੁੰਦੀ।
ਹਾਂਜੀ। ਉਸ ਬੱਚੇ
ਉਹ ਸਾਰਾ ਦੇ ਸਾਰਾ ਜੋ ਵੀ ਖਰਚਾ ਹੈਗਾ ਉਹ ਉਹਦਾ ਫਾਦਰ ਨੂੰ ਹੀ ਦੇਣਾ ਪਏਗਾ।
ਠੀਕ ਹੈ ਜੀ। ਉਹ ਮਿਲੇਗਾ ਬੱਚੇ ਨੂੰ।
ਨਹੀਂ ਦੇਗਾ, ਇਨ ਡਿਫਾਲਟ ਉਹਦੇ ਫਾ- ਉਹਨੂੰ ਜੇਲ੍ਹ ਜਾਣਾ ਪਏਗਾ, ਇਨ ਡਿਫਾਲਟ ਉਹਦੀ ਪ੍ਰਾਪਰਟੀ ਕੁਰਕ ਰਹੇਗੀ ਕੋਰਟ।
ਮੰਨ ਲਓ ਕਿ ਫਾਦਰ ਕੋਲ ਨਾ ਨੌਕਰੀ ਹੈ ਨਾ ਪ੍ਰਾਪਰਟੀ ਹੈ, ਉਹਦੇ ਕੇਸ ਦੇ ਵਿੱਚ ਕੀ ਹੁੰਦਾ?
ਸਰ, ਉਹਨੂੰ ਅਰੈਸਟ ਕਰਕੇ ਅੰਦਰ ਕਰੇਗੀ ਕੋਰਟ, ਆਰਡਰ ਕਰੇਗੀ ਉਹਨੂੰ ਅਰੈਸਟ ਕਰੇਗੀ, ਐਗਜ਼ੀਕਿਊਸ਼ਨਸ ਪੈਣਗੀਆਂ ਉਹਦੀਆਂ।
ਅੱਛਾ ਜੀ। ਠੀਕ ਹੈ ਜੀ।
ਜਿੰਨੀ ਵਾਰੀ ਇਨ ਡਿਫਾਲਟ ਜਾਏਗਾ, ਉਨੀ ਵਾਰੀ ਉਹਨੂੰ ਸਜ਼ਾ ਹੋਏਗੀ।
ਅੱਛਾ, ਉਹਨੇ ਬਾਰੇ।
ਦੇਣਾ ਹੀ ਪੈਣਾ। ਕੋਰਟ ਨੇ ਇੰਨਾ ਵਧੀਆ ਪ੍ਰੋਸੈਸ ਰੱਖਿਆ ਪਿਆ ਲੇਡੀਜ਼ ਵਾਸਤੇ, ਖਾਸ ਕਰਕੇ ਬੱਚੀਆਂ ਵਾਸਤੇ, ਜਿਹੜੀ ਮਾਈਨਰ ਬੱਚੀਆਂ ਜਾਂ ਉਸ ਤੋਂ ਅਨਮੈਰਿਡ ਬੱਚੀਆਂ ਹੈਗੀਆਂ, ਉਹਦੇ ਫਾਦਰ ਨੂੰ ਉਹਨਾਂ ਨੂੰ ਖਰਚਾ ਦੇਣਾ ਹੀ ਪੈਣਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਔਰ ਕੋਰਟ ਉਹਦੀ ਪੂਰੀ ਪ੍ਰੋਟੈਕਸ਼ਨ ਕਰਦੀ ਹੈ, ਕੋਰਟ ਪੂਰਾ ਉਹਦੀ ਹੈਲਪ ਕਰਦੀ ਹੈ, ਜਿਸ ਤੱਕ ਹੋ ਸਕਦਾ, ਜਿਸ ਤੱਕ ਉਹ ਕਾਨੂੰਨੀ ਤੌਰ ਤੇ ਜਾ ਸਕਦੇ ਆ, ਜੱਜਿਸ ਪੂਰੀ ਹੈਲਪ ਕਰਕੇ ਚੱਲਦੇ ਆ, ਇੱਥੇ ਕੋਈ ਕਮੀ ਨਹੀਂ ਛੱਡਦੇ।
ਠੀਕ ਹੈ ਜੀ।
ਹੋਰ ਤੁਹਾਡੇ ਜਿਹੜੇ ਕੋਈ ਤੁਹਾਡਾ ਕੋਈ ਸੁ- ਇੱਕ ਸੁਝਾਅ ਸਾਡਾ ਜਿਹੜੇ ਸੁਣ ਰਹੇ ਨੇ ਜਾਂ ਦੇਖ ਰਹੇ ਨੇ ਉਹਨਾਂ ਲਈ?
ਮੇਰਾ ਸੁਝਾਅ ਇਹੀ ਹੈ ਜੀ, ਆਪਣਾ ਪਹਿਲਾਂ ਮਾਈਂਡ ਮੇਕਅਪ ਕਰੋ, ਫਿਰ ਮੈਰਿਜਸ ਕਰੋ। ਉਸ ਤੋਂ ਪਹਿਲਾਂ ਫਾਈਨੈਂਸ਼ੀਅਲੀ ਸਾਊਂਡ ਹੋਵੋ, ਦੋਨੇ ਧਿਰ ਨੌਕਰੀ ਕਰੋ ਜਾਂ ਬਿਜ਼ਨਸ ਕਰੋ ਜਾਂ ਕੋਈ ਕਾਰੋਬਾਰ ਕਰੋ, ਮਾਈਂਡ ਮੇਕਅਪ ਕਰਕੇ ਰਹੋ ਕਿ ਆਪਾਂ ਫੈਮਿਲੀ ਦੇ ਨਾਲ ਰਹਿਣਾ।
ਰਹਿਣਾ ਹੈ।
ਉਹ ਨਹੀਂ ਓਪਰਚੁਨਿਟੀਜ਼ ਨਹੀਂ ਓਪਰਚੁਨਿਟੀ ਨਹੀਂ ਬਣ ਸਕਦੇ ਤੁਸੀਂ ਇੱਥੇ ਕਿ ਮੈਂ ਅੱਜ ਇੱਥੇ, ਕੱਲ੍ਹ ਉੱਥੇ, ਪਰਸੋਂ ਉੱਥੇ। ਉਹਦੇ ਨਾਲ ਤੁਹਾਡੀ ਬਾਡੀਲੀ, ਮੈਂਟਲੀ ਹੋਰ ਕਈ ਨੁਕਸਾਨ ਹੁੰਦੇ ਆ ਜਿਹੜੇ ਤੁਸੀਂ ਆਉਣ ਵਾਲੇ ਟਾਈਮ ਤੇ ਰਿਕਵਰ ਨਹੀਂ ਕਰ ਸਕਦੇ। ਕਿਉਂਕਿ ਜੇ ਆਪਾਂ ਸਾਡਾ ਦੇਸ਼ ਜਿਹੜਾ ਅਧਿਆਤਮਿਕ ਹੈਗਾ, ਅਧਿਆਤਮਿਕ ਤੌਰ ਤੇ ਵੀ ਆਪਾਂ ਦੇਖੀਏ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਉਹਦੇ ਵਿੱਚ। ਮਲਟੀਪਲ ਮੈਰਿਜਸ, ਮਲਟੀਪਲ ਰਿਲੇਸ਼ਨਸ ਬਹੁਤ ਜ਼ਿਆਦਾ ਨੁਕਸਾਨ ਕਰਨਗੇ ਔਰ ਸਾਡੀ ਜਿਹੜੀ ਸੋਲ ਹੈਗੀ ਹੈ ਉਹ ਤੇ ਬਹੁਤ ਜ਼ਿਆਦਾ ਹਿੱਟ ਕਰਦੇ ਆ। ਕਿਉਂਕਿ ਜਿਹਦੇ ਜਿਹੜੇ ਧਰਮ ਵਿੱਚ ਵੀ ਆਪਾਂ ਲੈ ਲਈਏ, ਹਿੰਦੂ ਧਰਮ, ਸਿੱਖ ਧਰਮ, ਇਹਨਾਂ ਦੇ ਜੈਨਿਜ਼ਮ ਵਿੱਚ, ਬੁੱਧਿਜ਼ਮ, ਉਹ ਮਲਟੀਪਲ ਮੈਰਿਜ ਨੂੰ ਡਿਨਾਈ ਕੀਤਾ ਔਰ ਮਲਟੀਪਲ ਰਿਲੇਸ਼ਨਸ ਨੂੰ ਪਾਪ ਕਿਹਾ। ਇਸ ਕਰਕੇ ਸਾਨੂੰ ਪੂਰਾ ਆਰਾਮ ਨਾਲ ਸੋਚ ਸਮਝ ਕੇ ਟਾਈਮ ਲੈ ਕੇ ਮੈਰਿਜ ਕਰਨੀ ਚਾਹੀਦੀ ਹੈ, ਤਾਂ ਜੋ ਸਾਡੀ ਫੈਮਿਲੀ, ਸਾਡੇ ਆਉਣ ਵਾਲੇ ਬੱਚੇ, ਸਾਡੀ ਸੁਸਾਇਟੀ ਸਾਰੀ ਸਟੇਬਲ ਰਹੇ, ਪ੍ਰੋਗਰੈਸਿਵ ਰਹੇ ਤੇ ਤਰੱਕੀ ਕਰੇ।
ਅ, ਸਾਡੇ ਨਾਲ ਸੀਗੇ ਐਡਵੋਕੇਟ ਹਰਿੰਦਰ ਡੱਬ ਜੀ, ਜਿਨ੍ਹਾਂ ਤੋਂ ਸਾਨੂੰ ਅ, ਬਹੁਤ ਅੱਛਾ ਜਿਹੜਾ ਹੈਗਾ ਸੋਸ਼ਲ ਜਿਹੜੇ ਜਿਹੜੇ ਇੱਕ ਪ੍ਰੋਸਪੈਕਟ ਨੇ ਮੈਰਿਜ ਨੂੰ ਲੈ ਕੇ, ਲਵ ਮੈਰਿਜ ਲਵ ਮੈਰਿਜ ਉਹਦੇ ਦੇ ਜਿਹੜੇ ਤਲਾਕ ਨੇ, ਉਹ ਲੀਗਲ ਰਾਈਟਸ ਨੇ, ਅਗਰ ਕੋਈ ਲੜਕੀ ਜਾਂ ਲੜਕੇ ਨਾਲ ਕੋਈ ਇਸ ਤਰ੍ਹਾਂ ਦਾ ਹੁੰਦਾ ਹੈ। ਤੁਸੀਂ ਸਾਰੇ ਕਮੈਂਟਾਂ ਦੇ ਵਿੱਚ ਵੀ ਸਾਨੂੰ ਜ਼ਰੂਰ ਦੱਸਿਓ ਕਿਸ ਤਰ੍ਹਾਂ ਲੱਗਾ। ਤੇ ਜ਼ਰੂਰ ਇਹਨਾਂ ਦੀ ਜਿਹੜੀ ਅ, ਜਿਹੜਾ ਸੁਝਾਅ ਨੇ ਬਹੁਤ ਅੱਛੇ ਨੇ ਕਿ ਅਗਰ ਤੁਸੀਂ ਮੈਰਿਜ ਕਰਨਾ ਚਾਹੁੰਦੇ ਹੋ ਤੇ ਆਪਣਾ ਮਾਈਂਡ ਸੈਟਅਪ ਕਰੋ। ਅਗਰ ਤੁਸੀਂ, ਕਿਉਂਕਿ ਕਿਸੇ ਨਾਲ ਤੁਸੀਂ ਲਾਈਫ ਗੁਜ਼ਾਰਨੀ ਹੈ, ਆਪ ਤੁਹਾਡੀ ਫੈਮਿਲੀ, ਅਗਲੇ ਦੀ ਫੈਮਿਲੀ, ਸੋਸ਼ਲ, ਇਹ ਸਾਰਾ ਜਿਹੜਾ ਹੈਗਾ, ਕੋਈ ਵੀ ਜਿਹੜਾ ਹੈਗਾ ਇਹ ਇਹਦੇ ਉੱਤੇ ਜਿਹੜਾ ਪ੍ਰਭਾਵ ਨਾ ਪਵੇ, ਕੋਈ ਮਾੜਾ ਨਾ ਪਵੇ, ਤੇ ਸੋਚ ਸਮਝ ਕੇ ਕੰਮ ਕਰੋ। ਬਹੁਤ ਅੱਛਾ ਅ, ਵਕੀਲ ਸਾਹਿਬ, ਤੁਹਾਡੇ ਨਾਲ ਗੱਲ ਕਰਕੇ ਲੱਗਾ। ਜੈ ਹਿੰਦ, ਜੈ ਭਾਰਤ।